ਇੱਕ ਚੀਜ਼ ਦਾ ਆਲਵੇਜ਼ ਧਿਆਨ ਰੱਖਣਾ, ਆਹ ਨੀਗਾ ਕਿ ਆਏ ਜੇ ਟਰੱਕ 'ਚ ਬੈਠੇ ਜੇ ਦਾਦਾ ਘੁਮਾਈ ਚਾਬੀ, ਸਟਾਰਟ ਕੀਤਾ ਤੇ ਨਿਕਲ ਕੇ। ਨਹੀਂ, ਘੱਟੋ ਘੱਟ ਇਹਨੂੰ ਤੀਹ ਤੋਂ ਚਾਲੀ ਸੈਕਿੰਡ ਦੇਣੇ ਆ ਕਲਸਟਰ ਨੂੰ ਸੈੱਟ ਹੋਣ ਦੇ ਵਿੱਚ। ਇੱਕ ਵਾਰੀ ਸੈੱਟ ਹੋ ਗਿਆ, ਉਸ ਤੋਂ ਬਾਅਦ ਆਪਾਂ ਆਏ, ਘੁਮਾਈ ਚਾਬੀ, ਰੈਡੀ ਟੂ ਗੋ। ਸਹੀ ਹੈ ਜੀ। ਇੱਕ ਵਾਰੀ ਟਾਇਰ ਟੱਪੇ ਤੇ ਨਿਗਾਹ ਮਾਰ ਲਈ ਹੁਣ ਆਪਾਂ, ਟਾਇਰ ਟੱਪਾ ਕਿਵੇਂ ਆ। ਹਾਂਜੀ ਵੀ ਮਿੱਤਰੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਕੀ ਹਾਲ ਚਾਲ ਜੀ? ਠੀਕ ਠਾਕ ਵਧੀਆ? ਹੋਰ ਸਾਰੇ ਠੀਕ ਠਾਕ ਵਧੀਆ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ। ਅੱਜ ਦਾ ਆਪਾਂ ਗੇੜੇ ਲੈ ਕੇ ਹਾਜ਼ਰ ਹਾਂ ਜੀ। ਸੇਮ ਵਲੌਗ ਚੱਲ ਰਿਹਾ ਵਾ। ਕੱਲ੍ਹ ਵਾਲਾ ਵਲੌਗ ਆਪਾਂ ਫਿਨਿਸ਼ ਕਰਨਾ ਭੁੱਲ ਗਏ ਹਾਂ, ਉਹ ਅੱਜ ਆਪਾਂ ਫਿਰ ਅੱਗੇ ਕੰਟੀਨਿਊ ਕਰ ਦਾਂਗੇ। ਦੋ ਪਾਰਟ ਦੇ ਵਿੱਚ ਆ ਜਾਊਗਾ, ਉਹ ਪਾਰਟ ਉੱਤੇ ਫਿਨਿਸ਼, ਅੱਜ ਤੋਂ ਆਹ ਪਾਰਟ ਨਵਾਂ ਚਾਲੂ ਹੋ ਜਾਊਗਾ। ਅੱਜ ਇਹਦਾ ਆਪਾਂ ਚੋਬਰ ਨਾਲ ਲੈ ਕੇ ਚੱਲੇ ਅੱਜ ਫਿਰ ਆਪਾਂ ਚੱਲੇ ਐਡੀਲੇਡ ਨੂੰ। ਹਲੇ ਐਡੀਲੇਡ ਦਾ ਕੰਮ ਥੋੜਾ ਬਿਜ਼ੀ ਚੱਲ ਰਿਹਾ ਵਾ ਤੇ ਤਾਂ ਕਰਕੇ ਆਪਾਂ ਕੱਲ੍ਹ ਐਡੀਲੇਡ ਦਾ ਰੂਟ ਕਰ ਰਹੇ। ਵਧੀਆ ਵਾ ਤੇ ਰਿਲਾਇਬਲ ਆ, ਛੇਤੀ ਜਾਈਦਾ, ਛੇਤੀ ਆ ਜਾਈਦਾ ਵਾ ਤੇ ਆ ਕਰਕੇ। ਤੇ ਠੀਕ ਹੈ ਜੀ, ਤੁਹਾਨੂੰ ਮਿਲਦੇ ਹੁਣ। ਆਪਾਂ ਚੱਲੇ ਆ ਟ੍ਰੇਲਰ ਪਿਕ ਕਰਨ, ਟ੍ਰੇਲਰ ਪਿਕ ਕਰੀਏ, ਫਿਰ ਆਉਂਦੇ ਆ ਤੇ ਫਿਰ ਆਪਾਂ ਸਿੱਧੇ ਨਿਕਲ ਜਾਣਾ ਉੱਥੋਂ ਹੀ, ਯਾਰਡ ਚੋਂ ਹੀ, ਐਪਿੰਗ ਵਾਲੇ ਯਾਰਡ ਚੋਂ ਆਪਾਂ ਨਿਕਲ ਜਾਣਾ ਸਿੱਧੇ ਐਡੀਲੇਡ ਨੂੰ। ਠੀਕ ਹੈ ਜੀ, ਰਾਹ ਤੁਹਾਨੂੰ ਮਿਲਦੇ ਆ। ਆਪਾਂ ਨਾਲ ਦੇ ਨਾਲ ਨਾ, ਅੱਜ ਤੋਂ ਆਪਾਂ ਨਾਲ ਦੇ ਨਾਲ ਤਾਂ ਤੁਰ ਪੈਣਾ ਵਾ ਕਿ ਥੋੜੇ ਚਿਰ ਪਹਿਲਾਂ ਟਰੱਕ ਨਾ ਲੈ ਕੇ ਇੱਥੇ ਬੰਦ ਕੀਤਾ ਇਹਨਾਂ ਨੇ। ਤੇ ਹਵਾ ਵੀ ਠੀਕ ਆ ਤੇ ਆਪਣਾ ਸਾਰਾ ਸੈੱਟ ਹੈ। ਚਲੋ ਜੀ, ਕਹਿ ਕੇ ਵਾਹਿਗੁਰੂ ਸਾਥ ਜੀ, ਕਰੋ ਕਿਰਪਾ, ਸਦਾ ਸਦਾ ਸਹਾਇ ਰਹੋ ਮਹਾਰਾਜ।
ਠੀਕ ਹੈ ਜੀ, ਮਿਲਦੇ ਤੁਹਾਨੂੰ ਐਪਿੰਗ ਚੱਲ ਕੇ। ਆਇਓ ਨਾਲ ਨਾਲ ਹੀ ਐਪਿੰਗ ਨੂੰ, ਇੱਥੇ ਨਾ ਰਹਿ ਜਿਓ। ਉਹ ਹਾਂਜੀ, ਮੈਂ ਤੁਹਾਨੂੰ ਕਿਹਾ ਜੋ ਨਾਲ ਹੀ ਆ, ਤੁਸੀਂ ਫਿਰ ਇੱਥੇ ਰੁਕ ਗਏ ਜੇ। ਚਲੋ ਚੱਲੀਏ ਐਪਿੰਗ ਹੁਣ, ਚਲੋ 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 ਚਲੋ। ਆਏ ਹੋਈ ਆ ਸਮਾਨ ਚੁੱਕਣ ਵਾਸਤੇ, ਸਭ ਕੁਝ ਠੀਕ ਹੋ ਗਿਆ ਏ ਟੂ ਜ਼ੈਡ। ਜਿਹੜੇ ਬੰਦੇ ਲੋਕਲ ਕੰਮ ਕੀਤਾ, ਜੇ ਨਾ ਚੰਗਾ ਕੰਮ ਨਾ ਕਰਨ, ਖਿਝ ਬੜੀ ਚੜਦੀ ਉਦੋਂ ਫਿਰ। ਬੱਕਲ ਆ ਤੇ ਉਹ ਵੀ ਵਿੱਚ ਕਈ ਖੁੱਲੇ ਛੱਡੇ ਆ। ਹੂੰ। ਉਸ ਤਰ੍ਹਾਂ ਹੀ ਜੇ ਤੁਸੀਂ ਆਹ ਵੇਖੋਗੇ ਉੱਪਰਲੇ ਬੰਨੇ, ਠੀਕ ਆ, ਲਾਏ ਨਹੀਂ ਚੰਗੀ ਤਰ੍ਹਾਂ। ਦੋ ਮਿੰਟ ਲੱਗਦੇ ਯਾਰ, ਤੁਸੀਂ ਕੀ ਇੰਨੀ ਕਾਹਲੀ ਆ? ਤੁਸੀਂ ਥੋੜਾ ਵੇਖ ਤਾਂ ਲਓ। ਰੱਬ ਨਾ ਕਰੇ ਮੈਂ ਲੈ ਕੇ ਇਸ ਤਰ੍ਹਾਂ ਨਿਕਲ ਜਾ, ਕਿਤੇ ਜਾ ਕੇ ਕੋਈ ਸਮਾਨ ਡਿੱਗ ਜੇ, ਕੁਛ ਹੋ ਜੇ, ਬਾਹਰ ਨਾ ਬਾਜ ਲੱਗ ਜਾਣਾ ਜੀ। ਇੰਡੀਅਨ ਕਮਿਊਨਿਟੀ ਦਾ ਬੰਦਾ ਸੀ, ਸਰਦਾਰ ਬੰਦਾ ਸੀ, ਉਹਨੇ ਧਿਆਨ ਨਹੀਂ ਦਿੱਤਾ, ਉਹਨੇ ਐਂ ਕਰਤਾ, ਜੇ ਕਰਤਾ। ਚਲੋ ਮਿੱਤਰੋ, ਮਿਲਦੇ ਤੁਹਾਨੂੰ ਦੂਜੀ ਸਾਈਡ ਜਾ ਕੇ, ਕਿਉਂਕਿ ਹੁਣ ਇੱਥੇ ਮੈਨੂੰ ਲੱਗ ਜਾਣਾ ਅੱਧਾ ਪੌਣਾ ਘੰਟਾ ਹਲੇ ਹੋਰ ਸੈਟਿੰਗ ਕਰਨ ਦੇ ਵਿੱਚ। ਮਿਲਦੇ ਜੀ। ਇੱਕ ਚੀਜ਼ ਹੋਰ ਵਿਖਾਵਾਂ ਤੁਹਾਨੂੰ, ਆਹ ਲੋਡ ਰੱਖਤਾ ਵਾ, ਇੰਨੀ ਜਗ੍ਹਾ ਖਾਲੀ ਛੱਡੀ ਆ। ਸਟ੍ਰੈਪ ਉੱਤੋਂ ਇੱਕ ਇੱਕ ਸਟ੍ਰੈਪ ਵੱਜ ਜੇ ਨਾ, ਬੜਾ ਵਧੀਆ ਹੋ ਜੇ, ਕੋਈ ਚੱਕਰ ਹੀ ਨਹੀਂ, ਸਟ੍ਰੈਪ ਵੱਜ ਸਕਦੀ ਆ। ਪਰ ਹੁਣ ਉਹ ਜਿਹੜੇ ਉੱਪਰ ਵਾਲੇ ਆ ਵੱਡੇ, ਉਹ ਮੈਂ ਚੁੱਕ ਕੇ ਪਿੱਛੇ ਲਿਆਉਂਗਾ ਕਿ ਬਾਹਰ ਦੇ ਕਰਕੇ ਇੱਧਰ ਉੱਧਰ ਨਾ ਜਾਣ। ਉਹ ਪਰਦੇ ਨੂੰ ਧੱਕਾ ਮਾਰਨੇ ਆ ਸਾਈਡਾਂ ਤੋਂ, ਪਰਦੇ ਨੂੰ ਧੱਕਾ ਮਾਰਨਗੇ ਤਾਂ ਪਰਦਾ ਫਟ ਸਕਦਾ ਹੈ। ਬੜੇ ਹੌਲੇ ਆ ਸਾਰਾ, ਮੇਰੇ ਕਹਿੰਦਾ ਕਿਲੋ ਕਿਲੋ ਦਾ ਪੈਪ ਹੀ ਆ। ਤੇ ਠੀਕ ਹੈ ਜੀ, ਮਿਲਦੇ ਆ ਤੁਹਾਨੂੰ ਆ ਕਰਕੇ ਸੈੱਟ। ਹਾਂਜੀ, ਹੁਣੇ ਕਰਾ ਕੇ ਹਟਿਆ ਆਪਾਂ ਡਰੱਗ ਟੈਸਟ। ਉਹ ਪਿੱਛੇ ਲੱਗੀ ਗੱਡੀ ਤੇ ਕੰਪਨੀ ਚੋਂ ਨਿਕਲਣ ਲੱਗਿਆ, ਉਹ ਤੋਂ ਪਹਿਲਾਂ ਡਰੱਗ ਟੈਸਟ ਕਰਾਉਣਾ ਹੁੰਦਾ ਵਾ। ਤੇ ਆਲ ਡਨ ਆ, ਆਲ ਗੁੱਡ ਆ, good to go. Paper work ਆਪਾਂ ਫੜ ਲਿਆਏ ਆ। ਤੇ ਟਰੱਕ ਦੇ ਥੱਲੇ ਪਾਣੀ ਚ ਡੁੱਲਾ ਸੀ ਤੇ ਮੈਂ ਡਰ ਗਿਆ, ਮੈਂ ਪਤਾ ਨਹੀਂ ਕੀ ਆ ਗਿਆ ਟਰੱਕ ਦੇ ਥੱਲੇ ਹਨਾ। ਮੈਂ ਤਾਂ ਉਦੋਂ ਬਾਹਰ ਜਾ ਕੇ ਵੇਖਿਆ ਤਾਂ ਉਹ ਵੇਖਿਆ, ਮੈਂ ਸ਼ੁਕਰ ਆ ਭਰਾਵਾ ਕੱਲਾ ਪਾਣੀ ਆ। ਕਿਤੇ ਏਸੀ ਚੱਲਦਾ ਸੀ ਪਹਿਲਾਂ ਤੇ ਉਹਦਾ ਪਾਣੀ ਮਾੜਾ ਇਕੱਠਾ ਹੋਇਆ ਥੱਲੇ। ਠੀਕ ਹੈ ਜੀ, ਮਿਲਦੇ ਆ ਤੁਹਾਨੂੰ ਫਿਰ ਤੋਂ ਛੇਤੀ। All good.
ਹਾਂਜੀ, ਕੀ ਹਾਲ ਜੀ? ਆਪਾਂ ਜਾਣ ਡੇ ਆ ਇਹ ਵਾਲੇ ਐਮ ਅੱਠ ਦੇ ਉੱਤੇ। ਇਸੇ ਹਿਸਾਬ ਨਾਲ ਚੱਲੀ ਗਿਆ ਤਾਂ ਆਪਾਂ ਟਾਈਮ ਨਾਲ ਜਾ ਪਹੁੰਚਾਂਗੇ, ਦੋਵੇਂ ਡਿਲੀਵਰੀਆਂ ਟਾਈਮ ਨਾਲ ਕਰਾ ਕੇ ਵਿਹਲੇ ਹੋ ਜਾਵਾਂਗੇ। ਫਿਰ ਜਿਹੜੀ ਪਿਕਅਪ ਕਰਕੇ ਆਪਾਂ ਆਲਮੋਸਟ ਹਾਫ ਵੇ ਫਿਰ ਵਾਪਸ ਆ ਜਾਵਾਂਗੇ ਜੇ ਆਉਣਾ ਹੈ। ਪਿੱਛੇ ਟਰੱਕ ਆਉਂਦਾ ਕਿ ਇਸ਼ਕ, ਜਿੰਨੀਆਂ ਉਹਨੂੰ ਲਾਈਟਾਂ ਲੱਗੀਆਂ ਨਾ, ਮੈਂ ਕਹਿੰਦੀ ਹਾਂ, ਮੈਂ ਕਹਿੰਦਾ ਜਿਹਨੇ ਬੰਪਰ ਉਹਦੇ ਲਾਈਟਾਂ ਲੱਗੀਆਂ, ਇੰਨੀਆਂ ਮੇਰੇ ਸਾਰੇ ਟਰੱਕ ਨੂੰ ਲੱਗੀਆਂ ਹੋਣੀਆਂ। ਕਿਆ ਬੰਦੇ ਨੇ ਟੌਰ ਕੱਢੀ ਟਰੱਕ ਦੀ, ਜੇ ਤੁਹਾਨੂੰ ਦਿਖੇ ਤੇ ਹਨਾ। ਇਦਾਂ ਦਾ ਕੋਈ ਹਿਸਾਬ ਕਿਤਾਬ ਜੇ ਸ਼ੀਸ਼ਾ ਸਾਫ਼ ਕਰਨ ਵਾਲਾ, ਸ਼ੀਸ਼ਾ ਹੁਣ ਆਪਾਂ ਅੱਗੇ ਜਾ ਕੇ ਸਾਫ਼ ਕਰਾਂਗੇ ਸ਼ੀਸ਼ੇ ਨੂੰ। ਤੇ ਕਈਆਂ ਨੇ ਕਹਿਣਾ ਫੋਨ ਨਾ ਹੱਥ 'ਚ ਫੜ, ਐ ਨਾ ਕਰ, ਜੇ ਨਾ ਕਰ। ਮਿੱਤਰੋ, ਫੋਨ ਨੀਗਾ, ਠੀਕ ਆ। ਆਹ ਇੱਕ ਡਿਵਾਈਸ ਹੋਰ ਲੈ ਕੇ ਰੱਖੀ ਆ ਤੇ ਉਹ ਵਾਲੀ ਆ। ਪਤਾ ਨਹੀਂ ਕੀ ਗੱਲ, ਉਹ ਭਜਾਉਣ ਕਿਉਂ ਨਹੀਂ ਡਿਆ। ਮੇਰੇ ਖਿਆਲ ਨਾਲ ਨੱਬੇ ਦੇ ਜ਼ੋਨ ਜਦੋਂ ਖਤਮ ਹੁੰਦਾ, ਉਸ ਤੋਂ ਬਾਅਦ ਭਜਾਊਗਾ। ਤੇ ਤੁਹਾਨੂੰ ਵੇਖਦਾ ਹੋਵੇ ਤੇ, ਪਰ ਹੁਣ ਜ਼ਿਆਦਾ ਓਹਲੇ ਹੋ ਜਾਣਾ ਉਹਨੇ। ਇਹੋ ਜਿਹੇ ਕਈ ਚੋਬਰ ਹੁੰਦੇ ਆ, ਇੱਕੇ ਦਮ ਰਾਈਟ ਲਾਈਨ 'ਚ ਆਉਣਾ ਹਨਾ, ਚੰਗੀ ਭਲੀ ਟ੍ਰੈਫਿਕ ਚੱਲਣ ਡਈ, ਉਹ ਇੱਕੇ ਦਮ ਹੀ ਬੰਦਾ ਸਰਵਿਸ ਲਾਈਨ ਦੇ ਵਿੱਚੋਂ ਇੱਕਦਮ ਹੀ ਰੋਡ ਦੇ ਉੱਤੇ ਆ ਗਿਆ, ਸਾਰੀਆਂ ਗੱਡੀਆਂ ਦੇ ਪਿੱਛੇ ਬ੍ਰੇਕਾਂ ਲੱਗ ਗਈਆਂ। ਚੋਬਰਾਂ ਕਰਕੇ ਤੇ ਫਿਰ ਸਾਡੇ ਵਰਗੇ ਡਰਾਈਵਰ ਵਿਚਾਰੇ ਜਿਹੜੇ ਫੰਡੇ ਜਾਂਦੇ ਆ ਨਾ, ਫਿਰ ਸਾਡੇ ਵਰਗਿਆਂ ਦਾ ਲੱਗ ਜਾਂਦਾ। ਤੇ ਠੀਕ ਹੈ ਵੀ ਮਿੱਤਰੋ, ਮਿਲਦੇ ਆ ਤੁਹਾਨੂੰ ਅੱਗੇ ਚੱਲ ਕੇ, ਜਦੋਂ ਕੋ ਭਾਊ ਮੈਨੂੰ ਕ੍ਰਾਸ ਕਰਦਾ ਵਾ ਤੇ ਤੁਹਾਨੂੰ ਵਿਖਾਉਣਾ ਫਿਰ ਮੈਂ ਦੋਹਰੇ। ਮੈਂ ਇਹ ਬੰਦੇ ਨੂੰ ਸਾਰਾ ਕ੍ਰਾਸ ਕਰ ਗਿਆ, ਠੀਕ ਆ। ਇਹਨੂੰ ਮੈਂ ਕ੍ਰਾਸ ਕਰ ਗਿਆ ਕਿੰਨਾ, ਤੁਸੀਂ ਹਿਸਾਬ ਲਾ ਲਓ ਕਿ ਬੀ ਟ੍ਰੇਲਰ ਮੇਰਾ ਆਲਮੋਸਟ ਉਹਨੂੰ ਕ੍ਰਾਸ ਕਰ ਗਿਆ ਸੀ। ਜੋ ਮੈਂ ਇੰਡੀਕੇਟਰ ਦਿੱਤਾ, ਇਹਨੇ ਨਾਲ ਦਾ ਟਰੱਕ ਫਿਰ ਤੋਰ ਲਿਆ ਬੰਦੇ ਨੇ। ਮੈਂ ਜਾਣ ਡਿਆ ਸੌ ਦੇ ਉੱਤੇ, ਐਗਜ਼ੈਕਟਲੀ ਸੌ ਦੇ ਉੱਤੇ ਮੈਂ ਚੱਲ ਰਿਹਾ। ਕਿੰਨੀ ਕੁ ਬੰਦੇ ਨੂੰ ਕਾਹਲੀ ਹੋਊਗੀ ਕਿ ਯਾਰ ਜੇ ਤੂੰ ਰਾਈਟ ਲਾਈਨ 'ਚ ਤੈਨੂੰ ਓਵਰਟੇਕ ਕਰਨ ਡਿਆ, ਤੂੰ ਅੱਗੇ ਆ ਕੇ ਮਾਂ ਦੇ ਪੁੱਤਾ ਮੈਨੂੰ ਤੂੰ ਅੱਗੇ ਆਣ ਕੇ ਤੂੰ ਫਿਰ ਮੈਨੂੰ ਓਵਰਟੇਕ ਕਰਨ ਲੱਗਾ, ਉਹ ਵੀ ਲੈਫਟ ਲਾਈਨ ਦੇ ਵਿੱਚੋਂ। ਜੇ ਮੈਂ ਤੈਨੂੰ ਲੰਘ ਹੀ ਗਿਆ ਤਾਂ ਲੰਘ ਲੈਣ ਦੇ, ਤੂੰ ਰਾਈਟ ਲੈ ਕੇ ਫਿਰ ਅੱਗੇ ਲੰਘ ਜੀਂ, ਜੇ ਤੇਰਾ ਟਰੱਕ ਭੱਜਦਾ ਹੀ ਆ। ਤੇ ਇਹੋ ਹੀ ਨਾ, ਇਹੋ ਜਿਹੇ ਲੋਕ ਜਿਹੜੇ ਆ ਇੰਨੀਆਂ ਰੇੜ੍ਹਦੇ ਆ ਨਾ। ਚਲੋ ਮਿਲਦੇ ਤੁਹਾਨੂੰ ਅੱਗੇ ਚੱਲ ਕੇ। ਹਾਂਜੀ, ਕਾਫੀ ਨਾਲ ਬਿਸਕੁਟ। ਚੱਲ ਪਏ ਆਪਾਂ ਟਰੱਕ ਵੱਲ ਨੂੰ। ਆਪਾਂ ਪਹੁੰਚੇ ਹੁਣ ਕੀਥ। ਹੋਰ ਜੀ, ਕੀ ਹਾਲ, ਠੀਕ ਠਾਕ? ਵਧੀਆ ਚਾਹੀਦਾ, ਵਧੀਆ। ਹਾਂਜੀ, ਇੱਥੇ ਪਾਵਾਂਗੇ ਨਾ ਹਾਫ ਐਨ ਆਵਰ ਦੀ ਬ੍ਰੇਕ ਤੇ ਉਸ ਤੋਂ ਬਾਅਦ 'ਚ ਆਪਾਂ ਚੱਲ ਪਾਂਗੇ ਅੱਗੇ। ਆਹ, ਚੀਜ਼ ਖਾਈਏ ਇੱਕ ਹੋਰ ਘੈਂਟ।
ਇਹ ਚੀਜ਼ਾਂ ਤਾਂ ਵੇਖਦੀਆਂ ਰਹਿੰਦੀਆਂ ਇੱਥੇ। ਹਾਂ ਵੀ ਟਰੈਕਟਰ ਕੈਸੀ ਦਾ। ਠੀਕ ਹੈ ਜੀ। ਆ ਹੈਗੇ ਆ ਬਿਗ ਕੈਬ ਕੈਨਵਰਥ K ਦੋ ਸੌ ਆ ਤਿੰਨੇ, ਜਿਹੜੇ ਤਿੰਨੇ ਟਰੱਕ ਉੱਤੇ ਨਾ, ਇਹੋ ਜਿਹੇ ਵੇਖ ਵੇਖ ਕੇ ਨਾ ਖੂਨ ਵੱਧਦਾ। ਹਾਂਜੀ, ਕਾਫੀ ਆਪਾਂ ਲੈ ਕੇ ਆ ਗਏ ਹਾਂ ਤੇ ਜਿਸ ਤਰ੍ਹਾਂ ਤੁਸੀਂ ਵੇਖਿਆ ਕਿ ਟਰੈਕਟਰ ਵਿਖਾਇਆ ਤੁਹਾਨੂੰ ਨਾ, ਕਿੱਡਾ ਸੋਹਣਾ ਟਰੈਕਟਰ ਸੀ। ਉਹ ਮੈਂ ਸਰਚ ਕਰਨ ਡਿਆ ਹਾਂ ਤੇ ਬੜਾ ਮਹਿੰਗਾ ਟਰੈਕਟਰ, ਪਾਵਰ ਵੀ ਬੜੀ ਉਹਦੀ ਹੁਣ ਛੇ ਸੌ ਸਮਥਿੰਗ ਹਾਰਸ ਪਾਵਰ ਦਾ ਹੈਗਾ ਵਾ ਟਰੈਕਟਰ। ਤੇ ਠੀਕ ਹੈ ਜੀ, ਆਪਾਂ ਹੁਣ ਇੱਥੋਂ ਤੁਰ ਪੈਣਾ ਆਪਣੇ ਅਗਲੇ ਮੋਰਚੇ ਵੱਲ ਨੂੰ। ਆਪਣਾ ਅਗਲਾ ਰਹਿ ਗਿਆ ਸਫ਼ਰ ਸਾਰਾ ਅਹ ਪੌਣੇ ਤਿੰਨ ਘੰਟੇ ਦਾ। ਪੌਣੇ ਤਿੰਨਾਂ ਘੰਟੇ ਬਾਅਦ ਆਪਾਂ ਜਾ ਪਹੁੰਚਣਾ ਆਪਣੀ ਮੰਜ਼ਿਲ ਤੇ। ਤੇ ਉੱਥੇ ਪਹੁੰਚਦੇ ਆ, ਚੱਲਦੇ ਆ, ਫਿਰ ਉੱਥੇ ਜਾ ਕੇ ਆਪਾਂ ਟ੍ਰੇਲਰ ਡ੍ਰੌਪ ਕਰਾਂਗੇ। ਟ੍ਰੇਲਰ ਏ ਟ੍ਰੇਲਰ ਆਪਾਂ ਉੱਥੇ ਡ੍ਰੌਪ ਕਰਨਾ ਤੇ ਬੀ ਟ੍ਰੇਲਰ ਦੀ ਡਿਲੀਵਰੀ ਖੁਦ ਕਰਾਉਣੀ ਆ। ਉਹ ਕਰਾ ਕੇ ਨਾਮ ਅਕਸ਼ਰ ਉੱਥੋਂ ਫਿਰ ਚੱਕ ਕੇ ਜਿਹੜੀ ਪਿਕਅਪ ਆ ਉਹ ਕਰਕੇ ਤੇ ਫਿਰ ਆਪਾਂ ਹੋਪਫੁਲੀ ਵਾਪਸ ਜਾਂ ਹੋ ਸਕਦਾ ਉੱਥੋਂ ਅੱਗੇ ਦਾ ਸਫ਼ਰ ਹੋਵੇ। ਬਾਕੀ ਚੱਲਦੇ ਆ ਉੱਥੇ ਇੱਕ ਵਾਰੀ ਚੱਲਦੇ ਆ, ਚੱਲ ਕੇ ਵੇਖਦੇ ਆ ਕਿ ਹੋਰ ਕੀ ਹਿਸਾਬ ਕਿਤਾਬ ਆ, ਫਿਰ ਉਸ ਹਿਸਾਬ ਨਾਲ ਕਰਦੇ ਆ ਕੰਮ ਕਾਰ। ਬਾਕੀ ਟਰੱਕ ਬੜੇ ਘੈਂਟ ਘੈਂਟ ਅੱਜ ਕੱਲ੍ਹ ਵਿਕਣ ਡੇ। ਅੱਜ ਕੱਲ੍ਹ ਨਾ ਲੋਕੀ ਟਰੱਕ ਬਹੁਤ ਘੈਂਟ ਲਿਆਉਂਦੇ ਆ, ਮਤਲਬ ਵੇਖ ਕੇ ਨਾ ਇੱਕ ਨੇ ਚਾਅ ਚੜ੍ਹ ਜਾਂਦਾ, ਥਕਾਵਟ ਉਤਰ ਜਾਂਦੀ ਆ। ਤੇ ਠੀਕ ਹੈ ਜੀ, ਮਿਲਦੇ ਆ ਤੁਹਾਨੂੰ ਥੋੜ੍ਹੀ ਦੇਰ ਦੇ ਵਿੱਚ। ਹਾਂਜੀ, ਡਿਲੀਵਰੀ ਤੇ ਆਪਾਂ ਪਹੁੰਚ ਗਏ ਆ ਤੇ ਇੱਥੇ ਕਰਨੀ ਆਪਾਂ ਡਿਲੀਵਰੀ। ਇਹ ਟ੍ਰੇਲਰ ਆਪਾਂ ਮੇਨ ਫਰੇਟ 'ਚ ਛੱਡ ਆਏ ਹਾਂ, ਹੁਣ ਕੱਲਾ ਬੀ ਟ੍ਰੇਲਰ ਆ। ਇਹਨੂੰ ਆਲ ਦ ਵੇ ਡਰਾਈਵ ਕਰਨਾ ਸਿੱਧਾ ਉੱਧਰ ਯੂ ਟਰਨ ਨੂੰ, ਉੱਥੇ ਰਿਵਰਸ ਕਰਨਾ ਅੰਦਰ ਨੂੰ। ਚੱਲਦੇ ਆ, ਵੇਖਦੇ ਆ ਕੀ ਬਣਦਾ। ਤੇ ਇੱਕ ਵਾਰੀ ਉਹ ਭਾਊ ਇੱਥੋਂ ਟਰੱਕ ਆਪਣਾ ਕੇ ਬੱਸ ਕਰ ਲੇ, ਅੰਦਰ ਵੀ ਟਰੱਕ ਲੱਗਾ। ਬਾਕੀ ਬਹੁਤ ਵਧੀਆ ਡਰਾਈਵ ਰਹੀ, ਇਹ ਮਜ਼ੇ ਨਾਲ ਆਣ ਪਹੁੰਚੇ ਟਾਈਮ ਨਾਲ ਤੇ ਟਾਈਮ ਨਾਲ ਖਾਲੀ ਕਰਾਂਗੇ, ਟਾਈਮ ਨਾਲ ਦੂਜਾ ਵੀ ਖਾਲੀ ਕਰਾ ਕੇ ਹੋਪਫੁਲੀ ਜਾਂਦੇ ਨੂੰ ਹੋ ਜੂ, ਨਹੀਂ ਹੋਊਗਾ ਤਾਂ ਉਹਨੂੰ ਹੁੱਕ ਕਰਕੇ ਖਾਲੀ ਕਰਾ ਕੇ ਤੇ ਓਨਾ ਚਿਰ ਹੋਰ ਕੋਈ ਕੰਮ ਕਰਨ ਵਾਲੇ ਬਣਨਗੇ, ਜਾਂ ਫਿਰ ਜਿੰਨਾ ਚਿਰ ਉਹ ਖਾਲੀ ਕਰਨਗੇ ਓਨਾ ਚਿਰ ਟਰੱਕ ਦੇ ਉੱਤੇ ਪਾਣੀ ਮਾਰ ਲਾਂਗੇ। ਤੇ ਬਾਕੀ ਵੇਖਦੇ ਕੀ ਬਣਦਾ ਵਾ। ਤੇ ਠੀਕ ਹੈ ਫਿਰ ਮਿੱਤਰੋ, ਅੰਦਰ ਚੱਲਦੇ ਹਾਂ, ਫਿਰ ਤੁਹਾਨੂੰ ਮਿਲਦੇ ਆ।
ਠੀਕ ਹੈ ਜੀ, ਡਿਲੀਵਰੀ ਹੋ ਗਈ, ਡਨ। ਤੇ ਹੁਣ ਕਰਾਂਗੇ fun, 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 fun. ਤੇ ਫਨ ਤੋਂ ਪਹਿਲਾਂ ਟਰੱਕ ਕੱਢਣਾ ਟਾਸਕ ਆ। ਟਰੱਕ ਕੱਢਦੇ ਆ, ਚੱਲਦੇ ਆ। ਠੀਕ ਹੈ ਮੈਂ ਮਿੱਤਰੋ, ਆਲੀ ਵੀਡੀਓ ਨੂੰ ਇੱਥੇ ਐਂਡ ਕਰਦੇ ਆ। ਆਓ ਪਿੱਛੇ ਕੋ ਕਿੱਡਾ ਸੋਹਣਾ ਚਾਨਣ ਹੋਣ ਡਿਆ ਹਨਾ, ਆਏ ਹਾਏ ਹਾਏ। ਠੀਕ ਹੈ ਮਿੱਤਰੋ, ਇਹ ਵੀਡੀਓ ਨੂੰ ਇੱਥੇ ਐਂਡ ਕਰਦੇ ਆ ਤੇ ਤੁਹਾਨੂੰ ਫਿਰ ਮਿਲਦੇ ਆ ਛੇਤੀ ਅਗਲੀ ਵੀਡੀਓ ਦੇ ਵਿੱਚ, ਜਿਹੜੀ ਕਿ ਇਹ ਤੋਂ ਇੱਕ ਘੰਟੇ ਬਾਅਦ ਫਿਰ ਸਟਾਰਟ ਹੋ ਜੂਗੀ। ਅਗਲੇ ਵਲੌਗ 'ਚ ਤੁਹਾਨੂੰ ਮਿਲਦੇ ਆ। ਤਦ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਆਪਣਾ ਤੇ ਆਪਣੇ ਪਰਿਵਾਰ ਦਾ ਧਿਆਨ ਰੱਖੋ ਤੇ ਮਿਲਦੇ ਆ ਜੀ।